ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਬਾਅਦ ਦੇ ਹਾਲਾਤ ਤੁਹਾਨੂੰ ਦਿਖਾ ਰਿਹਾ ਵੀ ਜੋ ਬਾਅਦ ਦੇ ਹਾਲਾਤ ਆ, ਵੀ ਚਿਕੜੀ ਦੇਖੋ ਕਿੱਦਾਂ ਕਿੱਦਾਂ ਘਰਾਂ ਦੇ ਵਿੱਚ, ਇੱਥੇ ਹਵੇਲੀਆਂ ਦੇ ਵਿੱਚ ਚੜੀ। ਤੇ ਹੁਣ ਆ ਵਿਚਾਰੇ ਤੂੜੀਆਂ ਖਰਾਬ ਹੋਈ ਹੋਈ ਪਾ ਰਹੇ ਤੂੜੀ। ਇਹ ਬਾਬੂ ਚਾਰ ਨਹੀਂ ਹੈਗਾ ਤੇਰੇ? ਚਾਰ ਕਿੰਨੀਆਂ ਗੱਠਾਂ ਚਾਹੀਦੀਆਂ ਹੋਰ? ਲੈ ਆ, ਲੈ ਆ ਜਾ, ਲਾ ਦਿੰਨੇ ਆ ਅੰਦਰ ਜਿੱਥੇ ਪਸ਼ੂ ਆ ਚਿਕੜੀ। ਏਦਾਂ ਘਰਾਂ ਦੇ ਨੁਕਸਾਨ ਦਿਖਾ ਰਹੇ ਤੁਹਾਨੂੰ ਕਿੱਦਾਂ ਬਾਥਰੂਮ ਦੇਖੋ, ਬਾਥਰੂਮਾਂ ਦੇ ਨੁਕਸਾਨ ਕਿੱਦਾਂ ਬੈਠ ਗਏ ਆ। ਦੇਖ ਤਾਂ ਉਹ ਇਹ ਤਾਂ ਘਰਾਂ ਦੇ ਕਿੱਦਾਂ ਟਾਇਲਟਾਂ ਬੈਠ ਗਏ। ਘਰ ਕਮਰੇ ਤਾਂ ਨਹੀਂ ਬੈਠੇ ਬਾਬੂ? ਕਾਂ ਕੰਧ ਬਹਿ ਗਈ, ਬਗਲਾ ਬਹਿ ਗਿਆ, ਬਗਲਾ ਬਹਿ ਗਿਆ ਸਾਰਾ ਘਰ। ਕਮਰੇ ਕਿੱਦਾਂ ਠੀਕ ਆ?
ਪਲੇਟਾਂ ਪਲੂਟਾਂ ਸਾਰੀ ਬਹਿ ਗਈ, ਲੋਕ ਟਾਇਲ
ਉਹ ਪਲੇ ਆਹ ਲੈ ਲੋਕ ਟਾਇਲਾਂ ਤਾਂ ਸਭ ਬੈਠ ਗਈਆਂ ਆ, ਬਹਿ ਗਈਆਂ, ਬਾਕੀ ਬਹਿ ਗਈਆਂ ਸਾਰੇ। ਉਹ ਸਾਰਾ ਉੱਚਾ ਨੀਵਾਂ ਹੀ ਹੋ ਗਿਆ ਹੈ। ਆ ਦੇਖ ਕੀ ਬਣ ਗਿਆ ਬਹਿ ਗਿਆ ਘਰ।
ਹਾਂ, ਉਹਦਾ ਜ਼ਿਆਦਾ ਨੀਵਾਂ ਨਾ,
ਅੱਛਾ, ਉਹ ਸਾਰਾ ਹੀ ਬਹਿ ਗਿਆ।
ਉਹਦੇ ਪਾਣੀ
ਕਿੰਨੀਆਂ ਗੱਠਾਂ ਕਿੰਨੀਆਂ ਲਾਉਣੀਆਂ ਚਾਰ ਦੀਆਂ, ਦੱਸਿਓ ਬਾਪੂ। ਮੈਂ ਆ ਲਾ ਦਿੰਦਾ। ਮੈਂ ਗੱਲ ਉਹ ਨਿਸ਼ਾਨ, ਉਹ ਚਾਰ ਗੱਠਾਂ ਲਾ ਦੋ, ਚਾਰ ਗੱਠਾਂ ਲਾ ਦੋ, ਚਾਰ ਗੱਠਾਂ ਲਾ ਦੋ, ਕਹਿ ਚਾਰ ਗੱਠਾਂ ਲਾ ਦੋ। ਉਹ ਮੈਂ ਕਿਹਾ ਚਾਰ ਗੱਠਾਂ ਲਾ ਦੇ ਨਿਸ਼ਾਨ, ਚਾਰ। ਓਏ ਹੋ ਚਿੱਕੜੀ ਦੇ।
ਉਹ ਮਹੀਨੇ ਦਾ ਮਹੀਨਾ ਲੱਗ
ਹਾਂ
ਆਹ ਬਾਬੇ ਦਾ ਸਮਾਨ ਰੱਖਿਆ ਨੇ
ਹੈਂ,
ਮਹੀਨੇ ਦਾ ਨਾਲ ਆਪਣਾ ਮੁੰਡਾ ਤੇ ਲੰਗਰ ਲੰਗਰ ਲਾਉਂਦੇ ਨੇ।
ਇਹ ਤੁਹਾਡੇ ਕੀ ਲੱਗਦੇ ਬਾਪੂ ਜੀ ਇਹ ਜਿਹਦਾ ਘਰ?
ਭਰਾ ਦਾ ਮੁੰਡਾ, ਪਰ ਉਹ ਆਪ ਵੀ ਉਤਰ ਗਿਆ ਤੇ ਮਾਂ
ਤੇ ਉਹ ਕਿੱਥੇ ਗਿਆ ਆਪ? ਅੱਛਾ, ਮਾਂ ਪਿਓ ਹੈ ਨਹੀਂ। ਤੇ ਆ ਵਿਆਹ ਕਰਾਇਆ?
ਨਹੀਂ ਇਹਦੇ ਦੁਬਾਰਾ ਇੱਧਰ ਵੇਖੋ
ਇਹ ਘਰ ਬਹਿ ਗਿਆ ਵੀ
ਬੈਠਾ ਦਾ ਤਾਂ ਵੇਖੋ ਜੀ ਬਾਬਾ ਜੀ ਕੀ ਹੋਰ ਬਣਿਆ ਪਿਆ।
ਉੱਪਰੋਂ ਕੀ ਘਰ ਦੇ
ਐਵੇਂ ਪੇਟੀਆਂ ਰੱਖਣੀਆਂ ਪੈ ਗਈਆਂ ਹਨਾ, ਤੇ ਘਰੇ ਕੋਈ ਨਹੀਂ ਸੀ ਤੇ
ਇਹ ਹੁਣ ਆਊਗਾ ਤੇ ਨਾਲ
ਉੱਚੀਆਂ ਕੀਤੀਆਂ, ਸਟੈਂਡ ਲਾਏ ਹੋਏ ਪਾਣੀ ਏਦਾਂ ਪਹਿਲਾਂ ਹੀ ਸਟੈਂਡ ਲਾ ਕੇ ਕਿਦਾਂ ਪੇਟੀਆਂ ਉੱਚੀਆਂ
ਉਧਰੋਂ ਪਾਣੀ ਆ ਗਿਆ। ਵਾਹਿਗੁਰੂ ਵਾਹਿਗੁਰੂ।
ਉਧਰ ਕਰਾ ਗਿਆ ਸਾਡੇ ਤੋਂ ਉਹਦੇ
ਕੀਤੀਆਂ। ਨਹੀਂ, ਆਹ ਤਾਂ ਪੇਟੀਆਂ ਤੱਕ ਪਾਣੀ ਪਹੁੰਚ ਗਿਆ, ਲੱਗ ਗਿਆ ਸੀ ਉਦਾਂ ਕਿ ਬਚਾ ਹੋ ਗਿਆ?
ਖੋਲਿਆ ਪਤਾ ਲੱਗਣਾ ਵੀ ਕਿੱਥੋਂ ਇਹ ਅੱਜ ਖੋਲਿਆ ਵੀ ਦੇਖੋ ਮੈਨੂੰ ਸਾਨੂੰ ਫੋਨ ਲਾਉਣ ਡਿਆ, ਖੋਲੋ ਆ ਸਵੇਰੇ ਇੱਧਰ ਲਾਵਾਂਗੇ ਉਤਰਾਂ ਨੂੰ ਉਹ
ਉਹਦਾ ਲੱਗ ਗਿਆ, ਟੱਚ ਹੋ ਗਿਆ ਉਹਦਾ। ਹਾਂ, ਘਰਾਂ ਦਾ ਚੱਕਰ।
ਅੱਛਾ, ਛੋਟੇ ਜਿਹੀ ਦੀ ਮਤਲਬ, ਅੱਛਾ, ਪਿਓ ਕੈਂਸਰ ਨਾਲ ਮਰ ਗਿਆ। ਹੋ ਹੋ ਹੋ।
ਆਹ ਹਜ਼ੂਰ ਸਾਹਿਬ ਗਿਆ ਨਾ ਵਿਚਾਰਾ।
ਸਾਹਿਬ ਗਿਆ ਸਾਰੇ ਆਹ ਦੇਖੋ, ਆਹ ਸਾਰੇ ਆਹ ਇੱਥੇ ਲੱਗਾ ਰਿਹਾ।
ਜਿਹੜੇ ਹੁਣ ਦੇ ਹਾਲਾਤ ਜਿਹੜੇ ਪਾਣੀ ਪੂਰਾ ਭਰਿਆ ਪਿਆ।
ਆ ਸਾਰੇ ਉੱਤੇ ਭਾਂਡੇ ਰੱਖੇ ਸਾਰੇ ਥੱਲੇ।
ਅੱਜ ਚਾਰ ਜਿਹੜਾ ਪਸ਼ੂਆਂ ਦਾ ਚਾਰ ਜਿਹੜਾ ਲਿਆਂਦਾ ਏ ਤੇ ਵੰਡ ਰਹੇ ਆ ਜੀ ਚਾਰ ਜਿਹੜਾ, ਕਿਉਂਕਿ ਬਾਅਦ ਦੇ ਵਿੱਚ ਹਾਲਾਤ ਜਿਹੜੇ ਉਹ ਵੀ ਮਤਲਬ ਪਸ਼ੂਆਂ। ਇੱਥੇ ਲਾਓ, ਇੱਥੇ ਲਾਓ, ਚਾਰ ਗੱਠਾਂ ਲਾ ਲਓ ਚਾਰ। ਤੂੜੀ ਪਾਉਂਦੇ ਪਾਲੇ ਇੱਥੇ ਹੈ ਹੀ ਨਹੀਂ ਯਾਰ, ਇਹਨਾਂ ਦਾ ਵਿਚਾਰਾ ਚਾਰ ਹੀ ਸੁੱਕੀ ਤੂੜੀ ਪਾਈ ਜਾਂਦੇ। ਕੋਈ ਚੋਕਰ ਦੀ ਸੇਵਾ ਜੇ ਕੋਈ ਭਰਾ ਕੋਈ ਕਰ ਸਕਦਾ ਤੇ ਚੋਕਰ ਦੀ ਫੀਡ ਦੀ ਸੇਵਾ, ਫੀਡ ਦੀ ਉਹ ਵੀ ਕਰ ਸਕਦਾ ਤੇ ਉਹ ਵੀ ਦੱਸਿਓ ਕੋਈ ਭਰਾ। ਉਹਦੀ ਬਹੁਤ ਜ਼ਿਆਦਾ ਜ਼ਰੂਰਤ ਆ ਫੀਡ ਦੀ ਤੇ ਚੋਕਰ ਦੀ। ਹੁਣ ਗਾਂਹ ਗਾਂਹ ਜਿੱਦਾਂ ਹਾਲਾਤ ਵਿਗੜਨੇ ਆ ਤੇ 4 ਕੁ ਦਿਨ ਅਸੀਂ ਰਾਸ਼ਨ ਨੂੰ ਤਾਂ ਬਹੁਤ ਜ਼ੋਰ ਦਿੱਤਾ। ਬਸ ਬਸ ਠੀਕ ਆ। ਕਿੱਦਾਂ ਠੀਕ ਆ? ਲਾ ਦੋ। ਗੱਠਾਂ ਜਿਹੜੀਆਂ ਲਾਈਆਂ ਜਾ ਰਹੀਆਂ, ਭਰਾ ਆਏ ਅੱਜ ਤੇ ਤੇਰੇ ਕੀ ਆ?
ਆਏ ਵੀਰ ਆਪਣੇ ਆਏ ਯੂਪੀਓਂ, ਇਹਨਾਂ ਆਪਣੇ ਕੋਲ ਰਾਤ ਰਹਿਣ ਆਏ, ਉਹ ਕਨੈਕਟ ਕਰਕੇ ਆਏ ਸੀ, ਪਰਸੋਂ ਦੇ ਚੱਲੇ ਆ।
ਇਹ ਯੂਪੀ ਤੋਂ ਆਇਆ? ਉਹ ਬੱਲੇ ਬੱਲੇ, ਸਪੈਸ਼ਲ ਯੂਪੀ ਤੋਂ ਆਏ ਬੰਦੇ। ਕੀ ਬਾਤ। ਕਿਆ ਕੀ ਕੀ ਲੈ ਕੇ ਆਏ ਭਾਈ? ਬੰਦ ਕਰ, ਬੰਦ ਕਰ।
इसमें आटा है, चीनी है, तेल है, चावल है, कोलगेट है, दो बुरुश है और जिसमें दाल है, दो तरह की दाल है, चना है, चना है।
ਅੱਛਾ ਅੱਛਾ, ਯੂਪੀ ਤੋਂ ਆਏ ਆਪ ਲੋਗ?
यूपी से आए हम, यूपी में फिर घी है, घी है, घी है और जो सामान भी है इसमें, लेडीज सामान भी है।
क्या बात, क्या बहुत बढ़िया, बहुत बढ़िया। है घी है, हैं? ਅੱਛਾ ਲੇਡੀਜ਼, ਵਾਹਿਗੁਰੂ। ਉਹ ਰਾਜ ਯੂਪੀ ਤੋਂ ਆਏ ਬੰਦੇ ਦੇਖ ਯਾਰ, ਕਿਹੜਾ ਕਿਹੜਾ ਜ਼ਿਲ੍ਹਾ ਤੁਹਾਡਾ ਹੈ?
मुजफ्फरनगर। जिला मुजफ्फरनगर, तहसील मुरैना,
ਆਏ ਹਾਏ ਹਾਏ, सच्ची यार आप लोगों के हम आप धन्यवाद करते हैं और आभारी हैं आपके हम लोग भी। आप लोग हमारे लिए इतनी दूर से आए, हमारे भाई बहनों के लिए। कितने किलोमीटर पड़ गया?
500 किलोमीटर।
ओहो, 500 किलोमीटर चल के ट्रैक्टर पे आए। ओ वाहेगुरु, आए हाय हाय। ਇੱਕ ਸੂਬੇ ਨਾਲ ਖੜਨਾ, ਕਹਿੰਦੇ ਸਾਡੇ ਨਾਲ ਨਹੀਂ ਖੜੇ ਪਰ ਸਟੇਟਾਂ ਖੜੀਆਂ ਯਾਰ, ਖੜੀਆਂ ਸਟੇਟਾਂ। ਬਾਅਦ ਚ ਪੂਰਾ ਜ਼ੋਰ ਮਾਰਿਆ ਐਵੇਂ ਸਟੇਟਾਂ ਨੇ, ਇੱਕ ਲਹਿਰ ਬਣ ਗਈ, ਲੋਕ ਲਹਿਰ। और कितना कैसे हो? ठीक हो? बढ़िया है। पानी पूनी लेके? हाँ नहीं बस बस बस। अच्छा सब सामान लेके आया आप लोग सब। क्या बात है, क्या बात है, बहुत बढ़िया, बहुत बढ़िया। ਯੂਪੀਓਂ ਆਏ ਜੀ ਸਮਾਨ ਲੈ ਕੇ, ਕਿੱਡੀ ਵੱਡੀ ਗੱਲ ਹੈ ਜੀ।
ਇਹ ਇੱਥੋਂ ਲਾਗੇ ਘਰ ਆ, ਇਹ ਲੰਬੜਾਦਾਰ ਦਾ ਮੁੰਡਾ ਆ, ਇੱਥੋਂ ਲੈ ਕੇ ਆਉਂਦਾ।
ਕੀ ਕੀ ਰਸਦਾਂ ਲੈ ਕੇ ਆਏ ਹੋ?
इसमें चीनी है, चावल है, तेल है, घी है, आटा है।
ਦੇਖੋ ਹਾਲਾਤ, ਕਾਲੇ ਪਾਣੀ ਹੋ ਗਏ, ਮੁਸ਼ਕ ਬਹੁਤ ਆ ਰਿਹਾ, ਬਹੁਤ ਬੁਰੇ ਹਾਲ ਹੈ।